ਆਕਰਤ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤਾ ਕਾ ਮੂਰਤ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਨਹਿ ਭਿਵ। ਆਪੇ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ।
ਘਟ ਘਟ ਨਦਰ ਨਿਹਾਲੇ। ਸਾਧ ਸੰਗ ਬ੍ਰਹਮ ਜਾਲੇ। ਜੀਉ ਮਿੱਤਰਾ ਗੋਬਿੰਦ ਨਾਮ ਸਮਾਲੇ। ਮਨ ਪਿਆਰਿਆ ਜੀਉ ਮਿੱਤਰਾ, ਮਨ ਪਿਆਰਿਆ ਜੀਉ ਮਿੱਤਰਾ। ਗੋਬਿੰਦ ਨਾਮ ਮਨ ਪਿਆਰਿਆ ਜੀਉ ਮਿੱਤਰਾ। ਬੋਲੇ ਗੁਰਬਾਣੀ, ਬੋਲੇ ਗੁਰਬਾਣੀ, ਬੋਲੇ ਗੁਰਬਾਣੀ ਬੋਲੇ ਗੁਰਬਾਣੀ, ਬੋਲੇ ਗੁਰਬਾਣੀ, ਬੋਲੇ ਗੁਰਬਾਣੀ। ਲੋਕ ਕੀਏ ਬੋਲੇ ਗੁਰਬਾਣੀ ਬੋਲੇ ਗੁਰਬਾਣੀ, ਬੋਲੇ ਗੁਰਬਾਣੀ।
ਪਾਪਾ ਜੀ, ਮੈਂ ਮੇਰਾ।
ਸੁਆਮੀ ਮੋਰਾ ਪੂਰਨ ਪਦਾਰਥ ਤੇਰਾ, ਘਟ ਘਟ ਨਦਰ ਨਿਹਾਲੇ। ਸਾਧ ਸੰਗ ਬ੍ਰਹਮ ਜਾਲੇ, ਜੀਉ ਮਿੱਤਰਾ ਗੋਬਿੰਦ ਨਾਮ ਸਮਾਲੇ। ਸ਼ਰਾ ਮਨ ਪਿਆਰਿਆ, ਜੀਉ ਮਿੱਤਰਾ ਮਨ ਪਿਆਰਿਆ, ਗੋਬਿੰਦ ਨਾਮ ਸਮ ਮਨ ਪਿਆਰਿਆ, ਜੀਉ ਮਿੱਤਰਾ। ਬੋਲੇ ਗੁਰਬਾਣੀ, ਬੋਲੇ ਗੁਰਬਾਣੀ, ਬੋਲੇ ਗੁਰਬਾਣੀ ਮਿੱਤਰਾ, ਬੋਲੇ ਗੁਰਬਾਣੀ, ਬੋਲੇ ਗੁਰਬਾਣੀ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਸਤਿਗੁਰੂ ਜੀ ਦੇ ਇਸ ਪਾਵਨ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਸਤਿਗੁਰੂ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਉਤਸ਼ਾਹ ਨਾਲ ਸਮੁੱਚਾ ਨਾਨਕ ਨਾਮ ਲੇਵਾ ਪੰਥ ਸਾਧ ਸੰਗਤ ਬਹੁਤ ਹੁੰਮ ਹੁਮਾ ਕੇ ਦਰਸ਼ਨ ਮੇਲੇ ਕਰਦੇ ਹੋਏ ਮਨਾ ਰਹੀਆਂ ਹਨ। ਆਪੋ ਆਪਣੀਆਂ ਭੇਟਾਵਾਂ ਸਤਿਗੁਰੂ ਜੀ ਨੂੰ ਰੱਖ ਕੇ ਆਪ ਦੀਆਂ ਖੁਸ਼ੀਆਂ ਲੈ ਰਹੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਦੇਸ਼ਾਂ ਵਿਦੇਸ਼ਾਂ ਵਿੱਚ ਸਮੁੱਚੇ ਜਿੱਥੇ ਜਿੱਥੇ ਵੀ ਸੰਗਤਾਂ ਬੈਠੀਆਂ ਹਨ, ਸਭਨਾਂ ਨੂੰ ਗੁਰਸਿੱਖਾਂ ਮਨ ਵਧਾਈਆਂ। ਮਹਾਰਾਜ ਮਿਹਰ ਕਰਨ, ਰਹਿਮਤਾਂ ਕਰਨ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਸੰਤੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਿਆ ਸਭਨੀ ਜਾਈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ ਦੇ ਮਹਾਂਵਾਕ ਅਨੁਸਾਰ ਸਮੁੱਚੇ ਪੰਥ ਨੂੰ ਬੇਅੰਤ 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 ਵਧਾਈਆਂ ਹੋਣ। ਮਹਾਰਾਜ ਕਿਰਪਾ ਕਰਨ, ਰਹਿਮਤਾਂ ਕਰਨ। ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ, ਸੰਤ ਬਾਬਾ ਸਰਬਜੀਤ ਸਿੰਘ ਜੀ ਅਤੇ ਦਾਸਰੇ ਸੰਤ ਮੋਹਨ ਸਿੰਘ ਜੀ ਤੇ ਨਾਲ ਸਾਰੇ ਹੀ ਪਿੰਕੀ ਭੈਣ ਜੀ, ਜੋ ਕਿ ਹੁੰਮ ਹੁਮਾ ਕੇ ਅੱਜ ਵਿਦੇਸ਼ ਵਿੱਚ ਬੈਠੇ ਹਨ, ਪਰ ਫਿਰ ਵੀ ਇਸ ਸਥਾਨ ਤੇ ਸੇਵਾਵਾਂ ਚੱਲ ਰਹੀਆਂ ਹਨ। ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕਾ ਗੁਰੂ ਰਾਮਦਾਸ ਸੋਢੀ ਸੁਲਤਾਨ ਇਸੀ ਤਰ੍ਹਾਂ ਮਿਹਰ ਕਰਕੇ ਆਪਣੇ ਬੱਚਿਆਂ ਤੇ ਤੁੱਸ ਕੇ ਇਹ ਸੇਵਾਵਾਂ ਲੈਂਦੇ ਰਹਿਣ। ਸਾਡੇ ਨਾਲ ਸਾਡੇ ਵੀਰ ਸਰਦਾਰ ਸਿਮਰਨਜੀਤ ਸਿੰਘ ਜੀ, ਬੰਟੂ ਵੀਰ ਜੀ, ਪ੍ਰੀਤ ਭੈਣ ਜੀ ਅਤੇ ਸਮਾਰਟੀ ਵੀਰ ਜੀ, ਸਾਰੇ ਹੀ ਹੋਰ ਬੇਅੰਤ ਸੰਗਤਾਂ ਨਾਲ ਇਹ ਜੋ ਦੀਪਮਾਲਾ ਦਾ ਪ੍ਰੋਗਰਾਮ ਸ਼ਾਂਤ ਸੰਧਿਆ ਵੇਲੇ ਮਹਾਰਾਜ ਦੀ ਖੁਸ਼ੀਆਂ ਲੈਣ ਵਾਸਤੇ ਇੱਥੇ ਪਹੁੰਚੇ ਹਨ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਣ। ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।